ਲਓ ਬਾਈ, ਹੁਣ ਆਪਾਂ ਬੰਨ੍ਹ ਲਿਆ ਪਰਨਾ ਤੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ ਮਿੱਤਰ ਪਿਆਰੇ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੋਰੀਆਂ ਦੀਆਂ ਬੇਲਾਂ, ਤੇ ਬੇਲਾਂ ਦੇਖੋ ਜੀ ਕਿੰਨੀਆਂ ਸੋਹਣੀਆਂ ਚੜ੍ਹੀਆਂ ਨੇ। ਤੇ ਆਪਾਂ ਵੀਹ ਅਪ੍ਰੈਲ ਨੂੰ ਇਹ ਬੀਜ ਲਾਇਆ ਸੀ ਤੋਰੀਆਂ ਦਾ, ਤੇ ਫੁੱਲ ਦੇਖੋ ਜੀ ਕਿੰਨੇ ਆਏ ਹੋਏ ਨੇ। ਇੱਕ ਆਪਾਂ ਤੁਹਾਨੂੰ ਦਵਾਈ ਦਾ ਨਾਂ ਸ਼ੇਅਰ ਕਰਦੇ ਹਾਂ। ਤੇ ਹੁਣ ਆਪਾਂ ਚਲੋ ਚੱਲਦੇ ਹਾਂ ਕੋਠੇ ਤੇ। ਕੋਠੇ ਤੇ ਤੋਰੀਆਂ ਦੀਆਂ ਬੇਲਾਂ ਨੇ ਕਿੱਥੇ ਤੱਕ ਗਈਆਂ ਨੇ, ਤੇ ਚਲੋ ਆਪਾਂ ਤੁਹਾਨੂੰ ਹੁਣ ਉੱਪਰਲਾ ਰੰਗ ਢੰਗ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਚੱਕਦੇ ਹਾਂ ਪੌੜੀ। ਪੌੜੀ ਚੱਕ ਕੇ ਆਪਾਂ ਕੋਠੇ ਤੇ ਲਾ ਕੇ ਪਹਿਲਾਂ ਚੱਲਦੇ ਹਾਂ ਉੱਪਰ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੋਰੀਆਂ ਦੀ ਬੇਲਾਂ ਕਿੱਥੇ ਤੱਕ ਗਈਆਂ ਹੋਈਆਂ ਨੇ। ਤੇ ਚਲੋ ਚੱਲਦੇ ਹਾਂ ਹੁਣ ਛੱਤ ਤੇ। ਤੇ ਛੱਤ ਤੇ ਜਾਣ ਤੋਂ ਬਾਅਦ ਤੇ ਬਈ ਅੱਜ ਹੋ ਗਈ ਪੰਦਰਾਂ ਜੂਨ, ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਇੱਕ ਆਪਾਂ ਸਿਸਟਮ ਉੱਪਰ ਲਾਇਆ, ਤੇ ਉਹ ਦੱਸਿਓ ਵੀ ਕਿੱਦਾਂ ਦਾ ਲੱਗਿਆ। ਸਭ ਤੋਂ ਪਹਿਲਾਂ ਉੱਪਰ ਦਾ ਦੇਖੋ ਵਿਊ ਕਿੱਦਾਂ, ਕਿੱਥੇ ਤੱਕ ਗਈਆਂ ਹੋਈਆਂ ਨੇ। ਆਪਣੀ ਟੈਂਕੀ ਦੇ ਆਲੇ ਦੁਆਲੇ ਬੇਲਾਂ ਘੁੰਮ ਗਈਆਂ ਤੇ ਤੋਰੀਆਂ ਲੱਗੀਆਂ ਹੋਈਆਂ ਨੇ। ਹਾਲਾਂਕਿ ਆਪਾਂ ਦੋ ਵਾਰੀ ਬਣਾ ਕੇ ਤੋਰੀਆਂ ਖਾ ਵੀ ਲਈਆਂ। ਤੇ ਬਾਕੀ ਬਾਈ ਬੇਲਾਂ ਦੀ ਗੱਲ ਕਰੀਏ ਤਾਂ ਬੇਲਾਂ ਨੂੰ ਲੱਗੀਆਂ ਹੋਈਆਂ ਨੇ ਤੋਰੀਆਂ ਬਾਈ ਦੋ ਦੋ ਜੁੜਵਾ, ਮੈਂ ਕਹਿੰਦਾ ਇੱਕ ਬੇਲ ਨੂੰ ਦੋ ਦੋ ਚਾਰ ਚਾਰ ਲੱਗੀਆਂ ਹੋਈਆਂ ਨੇ। ਫਿਲਹਾਲ ਜਿਹੜੀਆਂ ਇਹਨਾਂ ਤੋਂ ਬਣੀਆਂ ਸੀਗੀਆਂ ਤੋਰੀਆਂ ਆਪਾਂ ਦੋ ਵਾਰੀ ਬਣਾ ਕੇ ਖਾ ਲਈਆਂ, ਤੇ ਬਾਕੀ ਦੇਖ ਸਕਦੇ ਹੋ ਹੁਣ ਆਲੇ ਦੁਆਲੇ। ਤੇ ਬਾਕੀ ਬਾਈ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਬਾਈ, ਆਹ ਜਿਹੜਾ ਆਪਣਾ ਪਾਣੀ ਦਾ ਤਸਲਾ ਪਿਆ ਨਾ, ਜਿਹੜਾ ਟੈਂਕੀ ਦਾ ਓਵਰ ਪਾਣੀ ਨਿਕਲਦਾ, ਉਹ ਆਪਾਂ ਤਸਲੇ ਦੇ ਵਿੱਚ ਕਰਿਆ ਹੋਇਆ, ਕਿਉਂਕਿ ਬਾਈ ਗਰਮੀ ਦਾ ਟਾਈਮ ਆ, ਜਾਨਵਰਾਂ ਲਈ ਪਾਣੀ ਹੈ ਨਾ, ਆਪਾਂ ਇੱਕ ਇਹੀ ਸਾਧਨ ਸੋਝਿਆ, ਕਿਉਂਕਿ ਰੋਜ਼-ਰੋਜ਼ ਚੜ੍ਹਨ ਛੱਤ 'ਤੇ ਚੜ੍ਹਨ ਨਾਲੋਂ। ਤੇ ਬਾਕੀ ਬਾਈ ਹੁਣ ਆਪਾਂ ਸਾਈਡ 'ਤੇ ਇੱਕ ਪਾਸੇ ਰੋਟੀ ਦੇ ਟੁਕੜੇ ਤੇ ਕੁਛ ਦਾਣੇ ਸਿੱਟੇ ਹੋਏ ਨੇ ਪੰਛੀਆਂ ਦਾ। ਬਾਈ ਆਪਾਂ ਜ਼ਰੂਰ ਸੋਚਿਆ ਕਰੋ, ਕਿਉਂਕਿ ਗਰਮੀ ਬਹੁਤ ਆ, ਇੱਥੇ ਤਾਂ ਚੰਗੇ ਭਲੇ ਬੰਦਿਆਂ ਦੀ ਬੱਸ ਹੋਈ ਪਈ ਆ ਤੇ ਪੰਛੀਆਂ ਦੀ ਤਾਂ ਹੋਣੀ ਓ ਆ। ਠੀਕ ਆ, ਆਹ ਦੇਖੋ ਜੀ ਆਪਾਂ ਆਹ ਪ੍ਰੋਜੈਕਟ ਬਣਾਇਆ ਹੋਇਆ ਵੀ ਚਲੋ ਜਿਹੜਾ ਪਾਣੀ ਆ ਹੈ ਨਾ, ਉਹ ਟੈਂਕੀ ਭਰ ਜਾਂਦੀ ਆ ਤਾਂ ਓਵਰ ਪਾਣੀ ਤੋਂ ਕੰਮ ਲਓ। ਠੀਕ ਆ, ਬਾਕੀ ਚਲੋ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੀ ਆਪਾਂ ਦਵਾਈ ਦਾ ਨਾਂ ਆ ਵੀਰੇ, ਆਹ ਫੋਟੋ ਆ ਉਹਦੀ, ਤੇ ਫੋਟੋ ਦੇਖੋ ਤੇ ਆਹ ਦਵਾਈ ਲਿਆਓ। ਇਹ ਫਿਲਹਾਲ ਦਵਾਈ ਹੈਗੀ ਆ ਮਿਰਚਾਂ ਦੇ ਬੂਟਿਆਂ ਦੇ ਵਿੱਚ ਪਾਉਣੇ ਵਾਲੀ, ਤੇ ਆਪਾਂ ਇਹ ਸਾਰੇ ਪਾਸੇ ਪਾਤੀ, ਫੁੱਲਾਂ ਨੂੰ ਵੀ ਪਾਤੀ ਸੀ ਤੇ ਤੋਰੀਆਂ ਦੀ ਬੇਲਾਂ ਨੂੰ ਵੀ ਪਾਤੀ ਸੀ, ਤੇ ਰਿਪੋਰਟ ਤੁਹਾਡੇ ਸਾਹਮਣੇ ਆ। ਬੇਲਾਂ ਤੇ ਬੂਟਿਆਂ ਦਾ ਝਾੜ ਦੇਖੋ ਕਿੱਡਾ ਕਿੱਡਾ।